ਦੋਸਤੋ, ਉਲਫਤ ਕਿਤਾਬ ਦੇ ਵਿੱਚ ਲਵ ਭੁੱਲਰ ਜੀ ਲਿਖਦੇ ਨੇ, ਕਹਿੰਦਾ ਮੁੱਢ ਤੋਂ ਇਕੱਲਾ ਰੱਖਿਆ ਮੈਨੂੰ ਇਸ ਹਾਲਾਤਾਂ ਨੇ, ਅੱਖੀਆਂ ਦੇ ਨਾਲ ਸਾਂਝਾਂ ਪਾਈਆਂ ਕਾਲੀਆਂ ਰਾਤਾਂ ਨੇ, ਨਾ ਕੋਈ ਮੇਰਾ ਹੋਇਆ ਨਾ ਹੀ ਕਿਸੇ ਦਾ ਹੋਇਆ ਮੈਂ, ਅੱਜ ਦਿਲ ਕੋਰੇ ਤੇ ਇਸ਼ਕ ਦੀ ਸ਼ਾਹੀ ਡੋਲ ਕੇ ਰੋਇਆ ਮੈਂ, ਅੱਜ ਦਿਲ ਕੋਰੇ ਤੇ ਇਸ਼ਕ ਦੀ ਸ਼ਾਹੀ ਡੋਲ ਕੇ ਰੋਇਆ ਮੈਂ। ਕਹਿੰਦਾ ਜੇਠ ਹਾੜ ਦੀਆਂ ਧੁੱਪਾਂ ਕਿੰਨੇ ਸਾਵਣ ਲੰਘੇ ਨੇ, ਮੈਂ ਹਰ ਵਾਰੀ ਹੀ ਰੁੱਤਾਂ ਕੋਲੋਂ ਸੱਜਣ ਮੰਗੇ ਨੇ। ਕਹਿੰਦਾ ਜੇਠ ਹਾੜ ਦੀਆਂ ਧੁੱਪਾਂ ਕਿੰਨੇ ਸਾਵਣ ਲੰਘੇ ਨੇ, ਮੈਂ ਹਰ ਵਾਰ ਹੀ ਰੁੱਤਾਂ ਕੋਲੋਂ ਸੱਜਣ ਮੰਗੇ ਨੇ। ਹੁਣ ਤੱਕ ਹਾਸਾ ਵੰਡਿਆ ਨਾ ਹੀ ਕਿਸੇ ਦਾ ਖੋਹਿਆ ਮੈਂ, ਅੱਜ ਦਿਲ ਕੋਰੇ ਤੇ ਇਸ਼ਕ ਦੀ ਸ਼ਾਹੀ ਡੋਲ ਕੇ ਰੋਇਆ ਮੈਂ, ਅੱਜ ਇਸ਼ਕ ਅੱਜ ਦਿਲ ਕੋਰੇ ਤੇ ਇਸ਼ਕ ਦੀ ਸ਼ਾਹੀ ਡੋਲ ਕੇ ਰੋਇਆ ਮੈਂ। ਚਾਅ ਹੋਏ ਵੇ ਰੰਗ ਭਵੇਂ ਮੈਂ ਰੰਗ ਦਾ ਕਾਲਾ ਨਹੀਂ, ਹੈ ਤਸਵੀਰਾਂ ਕਾਫੀ ਪਰ ਕੋਈ ਵੇਖਣ ਵਾਲਾ ਨਹੀਂ। ਹੰਝੂਆਂ ਦੇ ਵਿੱਚ ਡੋਬ ਕੇ ਅੱਜ ਕਿਰਦਾਰ ਨੂੰ ਧੋਇਆ ਮੈਂ, ਅੱਜ ਦਿਲ ਕੋਰੇ ਤੇ ਇਸ਼ਕ ਦੀ ਸ਼ਾਹੀ ਡੋਲ ਕੇ ਰੋਇਆ ਮੈਂ, ਅੱਜ ਦਿਲ ਕੋਰੇ ਤੇ ਇਸ਼ਕ ਦੀ ਸ਼ਾਹੀ ਡੋਲ ਕੇ ਰੋਇਆ ਮੈਂ। ਅੱਖੀਆਂ ਚੋਂ ਪੜ੍ਹ ਲੈਂਦਾ ਜੇ ਕੋਈ ਸਾਡੇ ਦਰਦਾਂ ਨੂੰ, ਅਸਾਂ ਉਹਦੇ ਨਾਵੇਂ ਕਰ ਦਿੰਦੇ ਦਿਲ ਵਸਤੀ ਫਰਦਾਂ ਨੂੰ, ਪਰ ਮਤਲਬ ਖੋਰੀ ਖਲਕਤ ਵਿੱਚ ਨਾ ਕਿਸੇ ਨੂੰ ਮੋਇਆ ਮੈਂ, ਅੱਜ ਦਿਲ ਕੋਰੇ ਤੇ ਇਸ਼ਕ ਦੀ ਸ਼ਾਹੀ ਡੋਲ ਕੇ ਰੋਇਆ ਮੈਂ, ਅੱਜ ਦਿਲ ਕੋਰੇ ਤੇ ਇਸ਼ਕ ਦੀ ਸ਼ਾਹੀ ਡੋਲ ਕੇ ਰੋਇਆ ਮੈਂ। ਧੰਨਵਾਦ ਦੋਸਤੋ, ਜੇ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।